ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸੋਮਵਾਰ ਦਿਨ ਦਾ ਟਾਈਮ 9:15 ਦਾ ਹੈ, ਜੋ ਗੁਰਦੁਆਰਾ ਸਾਹਿਬ ਦੇ ਲਾਗੇ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਸਥਾਨਾਂ ਦੇ ਢਾਹ ਲੱਗੀ ਹੈ, ਉਹ ਬੰਨ੍ਹ ਨੂੰ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਸਥਾਨਾਂ ਦੇ ਲਾਗੇ ਬੰਨ੍ਹ ਨੂੰ ਢਾਹ ਲੱਗੀ ਹੈ, ਉਹ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜ਼ਿਆਦਾ ਟ੍ਰੈਫਿਕ ਜਾਮ ਨਾ ਕਰਿਓ, ਜਿਹੜੇ ਆਉਣ ਵਾਲੇ ਲੋਕ ਆ, ਉਹ ਤੁਰ ਕੇ ਆਓ, ਜਾਂ ਮਤਲਬ ਜਿਹੜਾ ਵਾ ਉਹ ਆਪਣਾ ਇਹ ਤੋਂ ਬਾਅਦ ਵੱਡੀ ਸਵਾਰੀ ਕੋਈ ਕਾਰ ਲੈ ਕੇ ਆਇਓ, ਤਾਂ ਕਿ ਟ੍ਰੈਫਿਕ ਜਾਮ ਨਾ ਹੋਵੇ। ਆਹ ਸਾਹਮਣੇ ਇੱਕ ਸੜਕ ਦੇ ਕਿਨਾਰੇ ਰੁਕੀ। ਇਹ ਸਾਰਾ ਮਤਲਬ ਹੁਣ ਲਗਾਤਾਰ ਜਿਹੜਾ ਵਾ ਇਹ ਢਹਿ ਰਿਹਾ, ਸਾਰੀ ਅੱਧੇ ਤੋਂ ਜ਼ਿਆਦਾ ਸੜਕ ਜਿਹੜੀ ਆ ਉਹ ਚਲੀ ਗਈ ਆ। ਪਰ ਕੋਈ ਨਹੀਂ, ਜਿਵੇਂ 14 ਤਰੀਕ ਤੋਂ ਲੱਗੇ ਹੋਏ ਆ ਯੋਧੇ, ਦੂਰੋਂ ਦੂਰੋਂ ਆਣ ਕੇ ਸੰਗਤਾਂ ਨੇ ਸੇਵਾ ਕੀਤੀ ਆ। ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਇੱਥੇ ਪਾ ਲਾਂਗੇ ਆਪਾਂ, ਪਰ ਜਿਹਨਾਂ ਜਿਹੜਾ ਜਿਹੜਾ ਵੀ ਸੁਣਦਾ ਵਾ।
ਉਹ ਵੀ ਭਾਜੀ ਉੱਧਰਲਾ ਰੁਕਿਆ ਵਾ, ਹੁਣ ਆ ਨਹੀਂ। ਇੱਕ ਮੈਂ ਤੇ ਮੈਂ ਕਿਹਾ, ਓਏ, ਇੱਕ ਇੱਧਰਲਾ ਬੱਲੀ ਲਾ ਕੇ ਨਾਲ।
ਮੈਂ ਕਹਿੰਦਾ ਇਹ ਜਾਣਾ।
ਤੋੜੇ ਲਿਆ, ਤੋੜੇ ਬਾਬੂ, ਤੋੜੇ ਲਾ ਮਾਰ ਕੇ।
ਆ ਗਏ, ਆ ਗਏ, ਆ ਗਏ, ਆ ਗਏ।
ਇਹ ਤਿੰਨਾਂ ਦਾ ਵੀ ਬਚ ਗਿਆ, ਗਾੜੀ ਲੱਗੀ।
ਗੱਲ ਜਦੋਂ ਬੰਦੇ ਤੇ ਗੱਲ ਲਾਉਂਦੇ ਨਹੀਂ ਕਰ ਲੈਂਦੇ ਨਾ, ਹਾਂ, ਇਹ ਕੋਠੇ ਆਪਾਂ ਨੂੰ ਲੱਗਣਾ, ਇਹ ਮਾਰਨੀ ਢਾਹ। ਉਹ ਬੂਟੀ ਬੇਰੀ ਪੁੱਟਦਾ ਸੀ, ਉਹ ਬੰਦੇ ਚਾਰ ਪੰਜ ਆ ਕੇ ਬੈਠੇ ਹੋਏ।